ਤੁਸੀਂ ਪਲੇ ਸਟੋਰ ਦੇ ਵਿੱਚ ਚਲੇ ਜਾਓਗੇ, ਇੱਕ ਐਪ ਤੁਸੀਂ ਇੱਥੋਂ ਇੰਸਟਾਲ ਕਰੋਗੇ। ਇੱਥੇ ਤੁਸੀਂ ਲਿਖੋਗੇ ਮੇਰਾ ਰਾਸ਼ਨ। ਤੁਸੀਂ ਇੱਥੇ ਜਦੋਂ ਮੇਰਾ ਰਾਸ਼ਨ ਸਰਚ ਕਰੋਗੇ, ਤੁਹਾਡੇ ਸਾਹਮਣੇ ਇੱਕ ਐਪ ਆ ਜਾਏਗਾ। ਤੁਹਾਨੂੰ ਮੈਂ ਲਾਈਵ ਦਿਖਾਊਂਗਾ, ਬਸ ਤੁਸੀਂ ਇੱਦਾਂ ਸਰਚ ਕਰਨਾ ਹੈ ਮੇਰਾ ਰਾਸ਼ਨ। ਜਦੋਂ ਤੁਸੀਂ ਇਹ ਸਰਚ ਕਰੋਗੇ, ਤੁਹਾਡੇ ਸਾਹਮਣੇ ਇਹ ਐਪ ਆ ਚੁੱਕਿਆ ਹੈ। ਇਸ ਐਪ ਨੂੰ ਇੰਸਟਾਲ ਕਰ ਲੋਗੇ ਔਰ ਓਪਨ ਕਰ ਲੋਗੇ। ਜਿਵੇਂ ਹੀ ਤੁਸੀਂ ਓਪਨ ਕਰੋਗੇ, ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆਊਗਾ। ਤੁਸੀਂ ਦੇਖ ਸਕਦੇ ਹੋ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨਾ ਯੋਜਨਾ, ਇਹ ਪ੍ਰਧਾਨ ਮੰਤਰੀ ਦੀ ਨਵੀਂ ਐਪ ਹੈ। ਇਸ ਨੂੰ ਜਦੋਂ ਤੁਸੀਂ ਇਦਾਂ ਓਪਨ ਕਰੋਗੇ, ਤੁਹਾਡੇ ਸਾਹਮਣੇ ਇਹ ਇੰਟਰਫੇਸ ਆਏਗਾ। ਬੈਨੀਫਿਸ਼ਰੀ ਲੋਗਿਨ ਤੇ ਹੀ ਤੁਸੀਂ ਰਹਿਣ ਦੋਗੇ। ਇੱਥੇ ਤੁਸੀਂ ਆਪਣਾ ਆਧਾਰ ਕਾਰਡ ਫਿਲ ਕਰੋਗੇ, ਇਹ ਕੈਪਚਾ ਫਿਲ ਕਰੋਗੇ ਔਰ ਇੱਥੇ ਕੈਪਚਾ ਫਿਲ ਕਰਨ ਤੋਂ ਬਾਅਦ ਤੁਸੀਂ ਲੋਗਿਨ ਵਿਦ OTP ਤੇ ਕਲਿੱਕ ਕਰੋਗੇ। ਜੋ ਵੀ ਤੁਹਾਡਾ ਆਧਾਰ ਕਾਰਡ ਹੋਏਗਾ, ਉਸ ਦੇ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਡੇ OTP ਆਏਗਾ। ਜਿਵੇਂ ਹੀ ਆਪਾਂ ਲੋਗਿਨ ਵਿਦ OTP ਤੇ ਕਲਿੱਕ ਕਰਾਂਗੇ, OTP send successfully, OK ਤੇ ਕਲਿੱਕ ਕਰਾਂਗੇ, OTP ਆ ਜਾਏਗਾ। ਇੱਥੇ ਤੁਸੀਂ OTP fill ਕਰ ਦੋਗੇ। ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰੋਗੇ। ਜਿਵੇਂ ਹੀ ਵੈਰੀਫਾਈ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੁਝ ਨਵਾਂ ਇੰਟਰਫੇਸ ਖੁੱਲ੍ਹ ਕੇ ਆ ਜਾਏਗਾ। ਓਕੇ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਕ੍ਰੀਏਟ ਨਾਓ ਤੇ ਕਲਿੱਕ ਕਰਨਾ, ਇੱਕ ਪਿੰਨ ਜਨਰੇਟ ਕਰਨਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਇੱਥੇ ਕਲਿੱਕ ਕਰਨਾ। ਉਸ ਤੋਂ ਬਾਅਦ ਪਿੰਨ ਜਨਰੇਟ ਕਰ ਲੈਣਾ, ਜੋ ਵੀ ਤੁਹਾਨੂੰ ਸਹੀ ਲੱਗਦਾ ਹੈ। ਉਸ ਤੋਂ ਬਾਅਦ ਨੈਕਸਟ ਤੇ ਕਲਿੱਕ ਕਰਨਾ, ਇੱਕ ਵਾਰੀ ਹੋਰ ਪਿੰਨ ਜਨਰੇਟ ਕਰਨਾ। ਤੁਹਾਡੇ ਸਾਹਮਣੇ ਪਿੰਨ ਮੰਗਿਆ ਜਾਏਗਾ, ਇਹ ਤੁਹਾਡਾ ਲੌਕ ਹੋਏਗਾ। ਕ੍ਰੀਏਟ ਐਮ ਪਿੰਨ ਤੇ ਕਲਿੱਕ ਕਰੋਗੇ, ਐਮ ਪਿੰਨ ਬਣ ਚੁੱਕਿਆ ਹੈ, ਓਕੇ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਥੇ ਰਾਸ਼ਨ ਕਾਰਡ ਸ਼ੋ ਹੋ ਜਾਏਗਾ ਤੁਹਾਡਾ। ਇਸ ਰਾਸ਼ਨ ਕਾਰਡ ਨੂੰ ਤੁਸੀਂ ਇੱਥੋਂ ਡਾਊਨਲੋਡ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਨੀਚੇ ਤੁਹਾਨੂੰ ਮੈਨੇਜ ਫੈਮਿਲੀ ਮੈਂਬਰ ਡਿਟੇਲ ਦਿਖਾਈ ਦੇ ਰਹੀ ਹੈ, ਇਸ ਤੇ ਤੁਸੀਂ ਕਲਿੱਕ ਕਰੋਗੇ। ਜਿਵੇਂ ਹੀ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਉੱਪਰ ਆਪਸ਼ਨ ਆ ਰਹੀ ਹੈ ਐਡ ਨਿਊ ਫੈਮਿਲੀ ਮੈਂਬਰ ਦੀ। ਇੱਥੇ ਤੁਸੀਂ ਐਡ ਨਿਊ ਫੈਮਿਲੀ ਮੈਂਬਰ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਇੱਥੇ ਜੋ ਵੀ ਤੁਹਾਡਾ ਫੈਮਿਲੀ ਮੈਂਬਰ ਜਿਸ ਦਾ ਤੁਸੀਂ ਨਾਮ ਐਡ ਕਰਨਾ ਚਾਹੁੰਦੇ ਹੋ, ਉਸ ਦਾ ਨਾਮ ਇੱਥੇ ਫਿਲ ਕਰੋਗੇ। ਤੁਹਾਡੀ ਲੋਕਲ ਲੈਂਗੁਏਜ ਪੰਜਾਬੀ ਦੇ ਵਿੱਚ ਇੱਥੇ ਫਿਲ ਕਰੋਗੇ। ਜੈਂਡਰ ਚੂਜ਼ ਕਰੋਗੇ, ਮੇਲ ਹੈ, ਫੀਮੇਲ ਹੈ। ਉਸ ਤੋਂ ਬਾਅਦ ਡੇਟ ਆਫ ਬਰਥ ਫਿਲ ਕਰੋਗੇ। ਉਸ ਤੋਂ ਬਾਅਦ ਏਜ ਆਪਣੇ ਆਪ ਆ ਜਾਏਗੀ। ਮਦਰ ਨੇਮ ਲਿਖੋਗੇ, ਮਦਰ ਨੇਮ ਲੋਕਲ ਲੈਂਗੁਏਜ ਆਪਣੀ ਪੰਜਾਬੀ ਦੇ ਵਿੱਚ ਲਿਖੋਗੇ। ਫਾਦਰ ਨੇਮ ਲਿਖੋਗੇ, ਪੰਜਾਬੀ ਦੇ ਵਿੱਚ ਫਾਦਰ ਨੇਮ। ਉਸ ਤੋਂ ਬਾਅਦ ਮੈਰਿਟਲ ਸਟੇਟਸ ਚੂਜ਼ ਕਰੋਗੇ, ਮੈਰਿਡ ਹੈ ਜਾਂ ਨੈਵਰ ਮੈਰਿਡ ਹੈ, ਉਹ ਤੁਸੀਂ ਇੱਥੋਂ ਨੈਸ਼ਨਲੀ ਇੰਡੀਆ ਆ ਜਾਏਗਾ। ਮੋਬਾਈਲ ਨੰਬਰ ਫਿਲ ਕਰੋਗੇ, ਨੈਕਸਟ ਤੇ ਕਲਿੱਕ ਕਰੋਗੇ। ਜੇਕਰ ਤੁਸੀਂ ਈਮੇਲ ਫਿਲ ਕਰਨਾ ਚਾਹੁੰਦੇ ਹੋ ਤਾਂ ਕਰ ਲੋਗੇ, ਨਹੀਂ ਤਾਂ ਸਿੱਧਾ ਹੀ ਨੈਕਸਟ ਤੇ ਕਲਿੱਕ ਕਰ ਦੋਗੇ। ਹੁਣ ਜਿਵੇਂ ਹੀ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ, ਤੁਹਾਡੇ ਸਾਹਮਣੇ ਅਗਲੀ ਆਪਸ਼ਨ ਆ ਰਹੀ ਹੈ ਜਨਰਲ ਡਿਟੇਲ ਦੀ। ਜੇਕਰ ਤੁਸੀਂ ਇਸ ਡਿਟੇਲ ਨੂੰ ਦੇਣਾ ਚਾਹੁੰਦੇ ਹੋ ਤਾਂ ਦੇ ਲਓਗੇ। ਇੱਥੇ ਆ ਰਿਹਾ ਹੈ, ਜੇਕਰ ਤੁਹਾਡੇ ਕੋਲ ਮਨਰੇਗਾ ਕਾਰਡ ਹੈ, ਇੱਥੇ ਟਿਕ ਕਰੋਗੇ। ਉਸ ਤੋਂ ਬਾਅਦ ਮਨਰੇਗਾ ਕਾਰਡ ਦੀ ਡਿਟੇਲ ਦੇ ਲਓਗੇ, ਆ ਦੇਖੋ। ਜੇਕਰ ਨਹੀਂ ਹੈਗਾ ਤਾਂ ਇਸ ਟਿਕ ਨੂੰ ਹਟਾ ਲਓਗੇ, ਇਹਨੂੰ ਛੱਡ ਦੋਗੇ। ਉਸ ਤੋਂ ਬਾਅਦ ਇੱਥੇ ਇੱਕ ਆਧਾਰ ਕਾਰਡ ਫਿਲ ਕਰੋਗੇ ਔਰ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ।
ਹੁਣ ਜਿਵੇਂ ਹੀ ਨੈਕਸਟ ਤੇ ਕਲਿੱਕ ਕਰਾਂਗੇ, ਇੱਥੇ ਆ ਰਿਹਾ ਹੈ ਆਊਟਕਪੇਸ਼ਨ, ਕੰਮ ਤੁਸੀਂ ਕੀ ਦੇਣਾ ਚਾਹੁੰਦੇ ਹੋ, ਤੁਹਾਡਾ ਕੰਮ ਕੀ ਹੈ, ਜਿਸ ਦਾ ਨਾਮ ਤੁਸੀਂ ਐਡ ਕੀਤਾ ਹੈ ਉਹ ਕੰਮ ਕੀ ਕਰਦਾ ਹੈ, ਉਹ ਤੁਸੀਂ ਇੱਥੋਂ ਚੂਜ਼ ਕਰ ਲੋਗੇ। ਤੁਹਾਡੇ ਸਾਹਮਣੇ ਬਹੁਤ ਸਾਰੇ ਕੰਮ ਆ ਜਾਣਗੇ, house wife, govt service, labour ਜਾਂ ਫਿਰ ਸ਼ਾਪਕੀਪਰ ਹੈ, ਜੋ ਵੀ ਕੰਮ ਕਰਦਾ ਹੈ, ਜਾਂ ਫਿਰ ਇਸ ਤੋਂ ਇਲਾਵਾ ਅਦਰਸ ਦੇ ਵਿੱਚ ਆਉਂਦਾ ਹੈ ਤਾਂ ਅਦਰ ਵੀ ਆ ਜਾਏਗਾ, ਕੁੱਕ ਵੀ ਆ ਜਾਏਗਾ। ਸਾਰੇ ਹੀ ਇੱਥੇ ਨਾਮ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਜਿੱਦਾਂ ਕਿ ਮੈਂ ਇੱਥੇ ਜਿਹੜਾ ਕਿ ਲਿਖਾਂਗਾ ਕਿ ਇੱਥੇ ਕੰਸਟਰਕਸ਼ਨ ਵਰਕਰ ਦਾ ਕੰਮ ਕਰਦਾ ਹੈ। ਐਨੂਅਲ ਇਨਕਮ ਤੁਸੀਂ ਘੱਟ ਤੋਂ ਘੱਟ ਫਿਲ ਕਰਨੀ ਹੈ, ਹੋ ਸਕੇ ਤਾਂ ਤੁਸੀਂ 50,000 ਤੋਂ ਘੱਟ ਹੀ ਰੱਖੋ। ਨੈਕਸਟ ਤੇ ਕਲਿੱਕ ਕਰੋ। ਉਸ ਤੋਂ ਬਾਅਦ ਕਹਿ ਰਿਹਾ ਹੈ click if member option to left community. ਇੱਥੇ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੈਟੇਗਰੀ ਆ ਚੁੱਕੀਆਂ ਹਨ, ਜਿਵੇਂ ਕਿ ਸ਼ਡਿਊਲ ਕਾਸਟ, ਜਨਰਲ, ਜੋ ਵੀ ਤੁਹਾਡੀ ਕੈਟੇਗਰੀ ਹੈ ਕਲਿੱਕ ਕਰੋ। ਉਸ ਤੋਂ ਬਾਅਦ ਕਹਿ ਰਿਹਾ ਹੈ ਰਿਲੇਸ਼ਨ ਕੀ ਹੈ, ਜਿਸ ਦੇ ਨਾਮ ਤੇ ਰਾਸ਼ਨ ਕਾਰਡ ਬਣਿਆ ਹੋਇਆ ਹੈ, ਜਿਸ ਦਾ ਤੁਸੀਂ ਨਾਮ ਐਡ ਕਰ ਰਹੇ ਹੋ ਉਸ ਦਾ ਉਹ ਕੀ ਲੱਗੇਗਾ ਜਿਸ ਦੇ ਨਾਮ ਤੇ ਰਾਸ਼ਨ ਕਾਰਡ ਬਣਿਆ ਹੋਇਆ ਹੈ। ਪਿਤਾ ਦੇ ਨਾਮ ਤੇ ਰਾਸ਼ਨ ਕਾਰਡ ਬਣਿਆ ਹੋਇਆ ਹੈ ਜਾਂ ਮਾਤਾ ਦੇ, ਜਾਂ ਫਿਰ ਭਰਾ ਦੇ, ਜਾਂ ਫਿਰ ਤੁਸੀਂ ਹਸਬੰਡ ਹੋ ਵਾਈਫ ਦੇ ਨਾਮ ਤੇ ਬਣਿਆ ਹੋਇਆ ਹੈ, ਜਾਂ ਫਿਰ ਹਸਬੰਡ ਦੇ ਨਾਮ ਤੇ ਬਣਿਆ ਹੋਇਆ ਤੇ ਵਾਈਫ ਦਾ ਨਾਮ ਐਡ ਕਰ ਰਹੇ ਹੋ, ਤਾਂ ਉਸ ਤਰ੍ਹਾਂ ਤੁਸੀਂ ਇੱਥੋਂ ਲਿਖ ਲਓਗੇ। ਇਵੇਂ ਹੀ ਤੁਸੀਂ ਇੱਥੇ ਕਾਸਟ ਸਰਟੀਫਿਕੇਟ ਅਪਲੋਡ ਕਰ ਦੋਗੇ, ਫਿਰ ਨੈਕਸਟ ਤੇ ਇੱਥੇ ਕਰ ਦੋਗੇ। ਜੋ ਤੁਸੀਂ ਕਾਸਟ ਸਰਟੀਫਿਕੇਟ ਅਪਲੋਡ ਕਰਨਾ ਹੈ 500 KB ਦੇ ਵਿੱਚ ਵਿੱਚ ਹੋਵੇ, ਉੱਪਰ ਨਾ ਹੋਵੇ। ਜੇ ਉੱਪਰ ਹੋਏਗਾ ਤਾਂ ਇੱਥੇ ਅਪਲੋਡ ਨਹੀਂ ਹੋਣਾ। ਇਸ ਤੋਂ ਬਾਅਦ ਨੈਕਸਟ ਕਰਾਂਗੇ। ਹੁਣ ਜਿਵੇਂ ਹੀ ਨੈਕਸਟ ਤੇ ਕਲਿੱਕ ਕਰਾਂਗੇ, ਇੱਥੇ ਯੈਸ ਤੇ ਤੁਸੀਂ ਕਲਿੱਕ ਕਰਨਾ। ਇੱਥੇ ਤੁਸੀਂ ਆਪਣਾ ਬੈਂਕ ਅਕਾਊਂਟ ਫਿਲ ਕਰਨਾ। ਉਸ ਤੋਂ ਬਾਅਦ ਬੈਂਕ ਦਾ ਨਾਮ ਕੀ ਹੈ ਉਹ ਤੁਸੀਂ ਇੱਥੋਂ ਚੂਜ਼ ਕਰ ਲੈਣਾ, ਜੋ ਵੀ ਬੈਂਕ ਨੇਮ ਆਏਗਾ ਚੂਜ਼ ਕਰਨਾ। ਬ੍ਰਾਂਚ ਨੇਮ ਤੁਸੀਂ ਇੱਥੋਂ ਸਿਲੈਕਟ ਕਰਨਾ, ਜੋ ਵੀ ਬ੍ਰਾਂਚ ਨੇਮ ਆਏਗੀ ਉਹ ਆਪਣੇ ਆਪ ਆ ਜਾਏਗਾ। ਉਸ ਤੋਂ ਬਾਅਦ IFSC code, ਉਸ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦੇਣਾ। ਜੇਕਰ ਬੈਂਕ ਖਾਤਾ ਨਹੀਂ ਦੇਣਾ ਚਾਹੁੰਦੇ ਤਾਂ ਟਿਕ ਦਾ ਨਿਸ਼ਾਨ ਹਟਾ ਦੋਗੇ, ਨੈਕਸਟ ਤੇ ਕਲਿੱਕ ਕਰ ਦੋਗੇ। ਹੁਣ ਜਿਵੇਂ ਹੀ ਨੈਕਸਟ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਪੁੱਛਿਆ ਜਾ ਰਿਹਾ ਹੈ ਕਿ ਇੱਥੇ ਤੁਹਾਡਾ ਜੋ ਵੀ ਮੈਂਬਰ ਹੈ ਉਹਨੂੰ ਕੋਈ ਫਿਜ਼ੀਕਲ ਪ੍ਰੋਬਲਮ ਹੈ, ਡਿਸੇਬਿਲਿਟੀ ਦੇ ਵਿੱਚ ਹੈ, ਵਿਕਲਾਂਗਤਾ ਦੇ ਵਿੱਚ ਹੈ, ਜੇਕਰ ਹੈ ਤਾਂ ਤੁਸੀਂ ਇੱਥੇ ਯੈਸ ਕਰ ਲਓਗੇ। ਜਿਹੜੀ ਵੀ ਡਿਸੇਬਿਲਿਟੀ ਆਉਂਦੀ ਹੈ, ਐਕਸੀਡੈਂਟ ਦੇ ਵਿੱਚ ਆਉਂਦੀ ਹੈ ਜਾਂ ਫਿਰ ਅਦਰ ਆਉਂਦੀ ਹੈ, ਉਹ ਤੁਸੀਂ ਇੱਥੋਂ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਉਸ ਦਾ ਵੀ ਸਰਟੀਫਿਕੇਟ ਅਪਲੋਡ ਕਰ ਦੋਗੇ। ਉਹ ਤੁਹਾਡੇ ਕੋਲੋਂ ਡਿਸੇਬਿਲਿਟੀ ਪੁੱਛੀ ਜਾਏਗੀ ਕਿ ਡਿਸੇਬਿਲਿਟੀ ਜਿਹੜੀ ਹੈ ਤੁਹਾਡੀ ਵਿਕਲਾਂਗਤਾ ਹੈ ਬਰਥ ਤੋਂ ਹੈ ਜਾਂ ਫਿਰ ਕੁਝ ਸਾਲਾਂ ਤੋਂ ਹੈ, ਯਾਨੀ ਕਿ ਐਕਸੀਡੈਂਟ ਦੇ ਵਿੱਚ ਹੋਈ ਹੈ ਤਾਂ ਕੁਝ ਸਾਲਾਂ ਦੇ ਵਿੱਚ ਆ ਜਾਏਗੀ, ਜੇਕਰ ਬਰਥ ਦੇ ਵਿੱਚ ਹੈ ਤਾਂ ਬਰਥ ਦੇ ਵਿੱਚ ਉਹ ਤੁਸੀਂ ਇੱਥੋਂ ਸਿਲੈਕਟ ਕਰ ਲਓਗੇ। ਜੇ ਤੁਸੀਂ ਇਹ ਈਅਰ ਦੇ ਵਿੱਚ ਸਿਲੈਕਟ ਕਰੋਗੇ, ਇੱਥੇ ਪੁੱਛਿਆ ਜਾਊਗਾ ਕਿ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਵਿਕਲਾਂਗਤਾ ਦੇ ਵਿੱਚ ਆਏ ਹੋ, ਕਿੰਨੇ ਸਾਲ ਦੇ ਵਿੱਚ ਤੁਹਾਡਾ ਐਕਸੀਡੈਂਟ ਹੋਇਆ ਸੀ, ਉਹ ਚੂਜ਼ ਕਰੋਗੇ। ਉਸ ਤੋਂ ਬਾਅਦ ਇੱਥੇ ਬਰਾਊਜ਼ਰ ਫਾਈਲ ਦੇ ਵਿੱਚ ਆਪਣਾ ਵਿਕਲਾਂਗਤਾ ਦਾ ਸਰਟੀਫਿਕੇਟ ਅਪਲੋਡ ਕਰੋਗੇ ਔਰ ਫਿਰ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ। ਜੇਕਰ ਤੁਸੀਂ ਵਿਕਲਾਂਗਤਾ ਦੇ ਵਿੱਚ ਨਹੀਂ ਆਉਂਦੇ ਤੇ ਯੈਸ ਤੇ ਕਲਿੱਕ ਨਹੀਂ ਕਰਨਾ, ਸਿੱਧਾ ਹੀ ਨੈਕਸਟ ਤੇ ਕਲਿੱਕ ਕਰ ਦੇਣਾ ਹੈ।
ਉਸ ਤੋਂ ਬਾਅਦ ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਇਲਨੈਸ ਡਿਟੇਲ ਦੇ ਵਿੱਚ ਵੀ ਇਦਾਂ ਹੀ ਵਿਕਲਾਂਗਤਾ ਆਏਗੀ। ਜੇਕਰ ਤੁਸੀਂ ਆਉਂਦੇ ਹੋ ਤਾਂ ਇਹਦੇ ਵਿੱਚ ਵੀ ਤੁਸੀਂ ਸਿਲੈਕਟ ਕਰ ਲੋਗੇ, ਜੇ ਨਹੀਂ ਆਉਂਦੇ ਤਾਂ ਸਿੱਧਾ ਹੀ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਥੇ ਆ ਰਿਹਾ ਹੈ ਐਡਰੈਸ ਪ੍ਰੂਫ। ਐਡਰੈਸ ਪ੍ਰੂਫ ਦੇ ਵਿੱਚ ਤੁਹਾਨੂੰ ਕੁਝ ਡਾਕੂਮੈਂਟ ਅਪਲੋਡ ਕਰਨੇ ਪੈਣਗੇ, ਜਿਵੇਂ ਕਿ ਬਰਥ ਸਰਟੀਫਿਕੇਟ ਜਾਂ ਫਿਰ ਆਧਾਰ ਕਾਰਡ ਜਾਂ ਵੋਟਰ ਕਾਰਡ। ਤੁਹਾਡੇ ਕੋਲ ਬਹੁਤ ਸਾਰੀ ਲੰਮੀ ਲਿਸਟ ਆ ਜਾਏਗੀ। ਇਹਦੇ ਵਿੱਚੋਂ ਜੋ ਵੀ ਤੁਸੀਂ ਐਡਰੈਸ ਪ੍ਰੂਫ ਦੇ ਵਿੱਚ ਡੇਟਾ ਦੇਣਾ ਚਾਹੁੰਦੇ ਹੋ, ਉਸ ਤੇ ਕਲਿੱਕ ਕਰੋਗੇ। ਉਸ ਦਾ ਇੱਥੇ ਤੁਸੀਂ ਐਡਰੈਸ ਦਾ ਨੰਬਰ ਫਿਲ ਕਰੋਗੇ। ਜਿਵੇਂ ਕਿ ਆਧਾਰ ਕਾਰਡ ਮੈਂ ਇੱਥੇ ਦੇਣਾ ਚਾਹੁੰਦਾ ਹਾਂ ਤੇ ਆਧਾਰ ਕਾਰਡ ਦਾ ਨੰਬਰ ਫਿਲ ਕਰੂੰਗਾ। ਇਸ਼ੂ ਡੇਟ ਤੁਸੀਂ ਇੱਥੇ ਜੋ ਵੀ ਹੈ ਤੁਹਾਡੇ ਆਧਾਰ ਕਾਰਡ ਦੇ ਉੱਪਰ ਲਿਖੀ ਹੁੰਦੀ ਹੈ, ਉਹ ਤੁਸੀਂ ਇੱਥੇ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਬਰਾਊਜ਼ਰ ਫਾਈਲ ਦੇ ਵਿੱਚ ਜਾਓਗੇ ਤੇ ਇੱਥੇ ਆਧਾਰ ਕਾਰਡ ਅਪਲੋਡ ਕਰ ਦੋਗੇ। ਫਿਰ ਕਹਿ ਰਿਹਾ ਹੈ ਅਦਰ ਮੈਂਡੇਟਰੀ ਡਾਕੂਮੈਂਟ, ਇਹਦੇ ਵਿੱਚ ਵੀ ਤੁਹਾਨੂੰ ਇੱਕ ਹੋਰ ਦੇਣਾ ਪਊਗਾ ਡਾਕੂਮੈਂਟ। ਚਾਹੇ ਤੁਸੀਂ ਆਧਾਰ ਕਾਰਡ ਦੇ ਦਿਓ, ਵੋਟਰ ਕਾਰਡ ਦੇ ਦਿਓ, ਤੁਹਾਡੇ ਕੋਲ ਲਿਸਟ ਬਹੁਤ ਲੰਬੀ ਆ ਚੁੱਕੀ ਹੈ। ਕਲਿੱਕ ਕਰਨਾ, ਇੱਥੇ ਵੀ ਤੁਸੀਂ ਉਵੇਂ ਡਾਕੂਮੈਂਟ ਨੰਬਰ ਲਿਖਣਾ, ਇਸ਼ੂ ਡੇਟ ਲਿਖਣਾ। ਜੋ ਤੁਸੀਂ ਉੱਪਰ ਡੇਟ ਲਿਖ ਕੇ ਆਏ ਹੋ ਆਧਾਰ ਕਾਰਡ ਦੀ, ਉਹੀ ਤੁਸੀਂ ਇੱਥੇ ਲਿਖਣੀ ਹੋਵੇਗੀ। ਜੇਕਰ ਤੁਸੀਂ ਇੱਥੇ ਗਲਤ ਕਰੋਗੇ ਤਾਂ ਤੁਹਾਡੀ ਉਹ ਇੱਥੇ ਕੀ ਕਹੇਗਾ ਕਿ ਗਲਤ ਹੋ ਚੁੱਕੀ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਤੁਸੀਂ ਇੱਥੇ ਅਪਲੋਡ ਕਰ ਦੋਗੇ। ਫਿਰ ਕਹਿ ਰਿਹਾ ਹੈ ਇੱਕ ਹੋਰ ਤੁਸੀਂ ਅੰਡਰਟੇਕਿੰਗ ਐਪਲੀਕੇਸ਼ਨ ਦੋਗੇ, ਜਿਹਦੇ ਵਿੱਚ ਤੁਹਾਡੇ ਹੋਰ ਜਿੱਦਾਂ ਕਿ ਆਧਾਰ ਕਾਰਡ, ਪੈਨ ਕਾਰਡ ਦੀ ਇੱਕ ਫਿਰ ਦੁਬਾਰਾ ਤੋਂ ਡੇਟ ਆਫ ਇੱਥੇ ਲਿਖੋਗੇ, ਡਾਕੂਮੈਂਟ ਦੀ ਜੋ ਵੀ ਤੁਹਾਡਾ ਨੰਬਰ ਹੈ ਉਹ ਦਿਓਗੇ। ਉਸ ਤੋਂ ਬਾਅਦ ਡੇਟ ਲਿਖੋਗੇ, ਇਸ਼ੂ ਬਰਾਊਜ਼ਰ ਫਾਈਲ ਦੇ ਵਿੱਚ ਜਾ ਕੇ ਇਹਨੂੰ ਦੋਗੇ। ਉਸ ਤੋਂ ਬਾਅਦ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਜਿਵੇਂ ਹੀ ਤੁਸੀਂ ਨੈਕਸਟ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਅੰਡਰਟੇਕਿੰਗ ਫਾਰਮ ਆਏਗਾ। ਤੁਸੀਂ ਦੇਖ ਸਕਦੇ ਹੋ, ਇਸ ਫਾਰਮ ਨੂੰ ਚੰਗੀ ਤਰ੍ਹਾਂ ਰੀਡ ਕਰਨਾ। ਉਸ ਤੋਂ ਬਾਅਦ ਇੱਥੇ ਟਿਕ ਕਰਨਾ, ਸਬਮਿਟ ਤੇ ਕਲਿੱਕ ਕਰਨਾ। ਜਿਵੇਂ ਹੀ ਤੁਸੀਂ ਸਬਮਿਟ ਤੇ ਕਲਿੱਕ ਕਰੋਗੇ, ਤੁਹਾਨੂੰ ਇੱਕ ਰੈਫਰੈਂਸ ਨੰਬਰ ਮਿਲ ਜਾਊਗਾ। ਤੁਸੀਂ ਦੇਖ ਸਕਦੇ ਹੋ, ਇੱਕ ਮੋਬਾਈਲ ਤੇ ਵੀ ਤੁਹਾਨੂੰ ਮੈਸੇਜ ਆ ਜਾਏਗਾ। ਓਕੇ ਤੇ ਕਲਿੱਕ ਕਰਨਾ। ਜੋ ਵੀ ਮੈਸੇਜ ਆਇਆ ਹੋਵੇਗਾ, ਤੁਸੀਂ ਇੱਥੇ ਮੈਸੇਜ ਫਿਲ ਕਰ ਦੇਣਾ। ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰਨਾ। ਤੁਸੀਂ ਦੇਖ ਪਾ ਰਹੇ ਹੋਗੇ, ਵੈਰੀਫਾਈ ਤੇ ਆਪਾਂ ਕਲਿੱਕ ਕਰਾਂਗੇ, ਉਵੇਂ ਹੀ ਆਪਾਂ ਨੂੰ ਇੱਕ ਰੈਫਰੈਂਸ ਨੰਬਰ ਦਊਗਾ। ਓਕੇ ਤੇ ਕਲਿੱਕ ਕਰਨਾ। ਤੁਸੀਂ ਇਸ ਨੂੰ ਸਕਰੀਨਸ਼ਾਟ ਕਰਕੇ ਰੱਖ ਲਓਗੇ। ਓਕੇ ਤੇ ਕਲਿੱਕ ਕਰੋਗੇ ਜਾਂ ਫਿਰ ਵਿਊ ਲੌਗ ਤੇ ਹੀ ਜਾ ਸਕਦੇ ਹੋ। ਹਿਸਟਰੀ ਤੁਹਾਡੇ ਸਾਹਮਣੇ ਆ ਜਾਊਗੀ ਸਾਰੀ, ਸਾਰੀ ਡਿਟੇਲ ਇੱਦਾਂ ਫਿਲ ਕਰ ਲੋਗੇ। ਜਦੋਂ ਤੁਹਾਡਾ ਨਾਮ ਐਡ ਹੋ ਜਾਊਗਾ ਤਾਂ ਤੁਹਾਨੂੰ ਇੱਕ ਮੈਸੇਜ ਵੀ ਆ ਜਾਊਗਾ।